ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨਪ੍ਰੀਤ ਕੌਰ ਵਲੌਗ ਤੇ ਤੁਹਾਡਾ ਸਵਾਗਤ ਹੈ ਜੀ। ਲੱਗੀ ਹਾਂ ਜੀ ਅੱਜ ਵਾਲੀ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਜਿਹੜੇ ਮੇਰੇ ਭੈਣ ਭਰਾ ਮੇਰੇ ਚੈਨਲ ਤੇ ਨਵੇਂ ਨੇ ਤਾਂ ਪਲੀਜ਼ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਵੀਡੀਓ ਵਧੀਆ ਲੱਗੀ ਤੇ ਸੋਹਣਾ ਜਿਹਾ ਲਾਈਕ ਅਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਜੀ, ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜਰੂਰ ਕਰਿਆ ਕਰੋ। ਤੇ ਬਸ thank you so ਮੱਚ ਸਾਰਿਆਂ ਦਾ, ਜਿਹੜੇ ਹਨਾ ਭੈਣ ਭਰਾ ਆਪਣੇ ਵੀਡੀਓ ਨੂੰ ਇੰਨਾ ਜ਼ਿਆਦਾ ਸਪੋਰਟ ਕਰਦੇ ਆ, ਤੇ ਕੱਲ ਵਾਲੀ ਵੀਡੀਓ ਦੇ ਉੱਤੇ ਵੀ ਬਹੁਤ ਸੋਹਣੇ ਸੋਹਣੇ ਕਮੈਂਟ ਆਏ। Thank you so ਮੱਚ ਸਾਰਿਆਂ ਦਾ। ਤੇ ਬਾਕੀ ਅੱਜ ਵਾਲੀ ਵੀਡੀਓ ਸਟਾਰਟ ਕਰਨ ਲੱਗੇ ਸੀਗੇ ਜੀ, ਸੋਚਿਆ ਚਲੋ ਕੰਮ ਧੰਦੇ ਕਰਨੇ ਆ ਹਨਾ ਸਵੇਰ ਦੇ, ਤੇ ਟਾਈਮ ਹੋ ਚੁੱਕਿਆ ਜੀ ਅੱਜ 8:45 ਦਾ। ਅੱਜ ਹਜੇ ਮੈਂ ਆਟਾ ਉਟਾ ਗੁੰਨਣਾ ਆ। ਕਾਲਵੀ ਨੂੰ ਬਸ ਮੈਂ ਰੈਡੀ ਕਰਕੇ ਸਕੂਲ ਤੋਰਤਾ ਸੀਗਾ। ਸਵੇਰੇ ਸਵੇਰੇ ਇੰਨਾ ਜ਼ਿਆਦਾ ਹਨਾ ਥੋੜਾ ਜਿਹਾ ਖਲਾਰਾ ਪੈ ਜਾਂਦਾ ਹੈ ਕੰਮ ਦਾ, ਕਿਉਂਕਿ ਤੁਹਾਨੂੰ ਪਤਾ ਹੁੰਦਾ ਕਿ ਇੱਕ ਵਿੱਚ ਹੀ ਧਾਰਾਂ ਦਾ ਹੋ ਜਾਂਦਾ ਤੇ ਵਿੱਚ ਹੀ ਹਨਾ ਬੱਚਿਆਂ ਨੂੰ ਸਕੂਲ ਤੋਰਨ ਦਾ ਹੋ ਜਾਂਦਾ ਹੈ। ਕਾਲਵੀ ਨੂੰ ਥੋੜਾ ਜਿਹਾ ਤਿਆਰ ਵਗੈਰਾ ਕਰਨਾ ਹੁੰਦਾ, ਚਲੋ ਹਨਾ ਪਟਕਾ ਬੰਨਣਾ ਹੁੰਦਾ, ਸਿਰ ਸੁਰ ਬੰਨਣਾ ਹੁੰਦਾ, ਟਿਫਨ ਤਿਆਰ ਕਰਨਾ ਹੁੰਦਾ ਹੈ ਉਹਦਾ। ਤੇ ਉਹਦੇ ਕਰਕੇ ਜੀ ਬਸ ਨਾ ਹਾਂ ਸਵੇਰੇ ਸਵੇਰੇ ਆਪਾਂ ਵੀਡੀਓ ਨਹੀਂ ਸ਼ੂਟ ਕੀਤੀ ਹੈਗੀ। ਤੇ ਇੱਧਰ ਆਪਾਂ ਕੱਪੜੇ ਵਗੈਰਾ ਸਾਰੇ ਸੁੱਕਣੇ ਪਾਤੇ। ਤੇ ਕੱਲ ਆਪਾਂ ਹਨਾ ਮੈਂ ਤੁਹਾਨੂੰ ਦਿਖਾਉਣੀ ਆ, ਕੱਲ ਆਪਾਂ ਜੌਂ ਵੀ ਇੱਧਰ ਬੀਜ ਤੇ ਆ ਦੇਖਿਓ। ਅੱਜ ਆਪਾਂ ਮੈਂ ਹਾਂ ਹੁਣ ਇਹਨੂੰ ਪਾਣੀ ਦੇ ਕੇ ਹਟੀ ਆਂ ਤੇ ਥੋੜੇ ਥੋੜੇ ਦੇਖੋ ਵਿੱਚ ਚਿੱਟੇ ਚਿੱਟੇ ਜਿਹੇ ਹੋ ਗਏ। ਮੈਂ ਜ਼ਿਆਦਾਤਰ ਨਹੀਂ ਖੋਲੂੰਗੀ ਤੇ ਕਿਉਂਕਿ ਥੋੜੇ ਜਿਹੇ ਹਨਾ ਵੱਡੇ ਹੋ ਜਾਣ ਤੇ ਫਿਰ ਹਾਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ। ਤੇ ਦੱਸਿਓ ਕਮੈਂਟ ਕਰਕੇ ਕਿ ਕਿਹਨੇ ਕਿਹਨੇ ਜੌਂ ਬੀਜੇ ਆ। ਤੇ ਬਸ ਜੀ ਹਨਾ ਹਾਂ ਹੁਣ ਰਸੋਈ ਦਾ ਲੱਗੀ ਸੀਗੀ ਜੀ ਕੰਮ ਧੰਦੇ ਕਰਨਾ ਸਟਾਰਟ ਕਰਨਾ, ਸੋਚਿਆ ਵੀ ਚਲੋ ਹਨਾ ਹਾਂ ਵੀਡੀਓ ਸਟਾਰਟ ਕਰ ਲਈਏ। ਤੇ ਬਸ ਜੀ ਦੇਖ ਸਕਦੇ ਹੋ ਹੁਣ ਤੁਸੀਂ ਅੱਜ ਭਾਂਡੇ ਭੁੰਡੇ ਵੀ ਐਨ ਪਏ, ਅੱਜ ਤਾਂ ਕੁਛ ਵੀ ਨਹੀਂ ਕੰਮ ਕੀਤਾ ਹੈਗਾ। ਅੱਜ ਮੈਂ ਹਜੇ ਸਵੇਰ ਦੀ ਨੇ ਕਾਲਵੀ ਨੂੰ ਤੋਰ ਕੇ ਬਸ ਚਾਹ ਚੂ ਪੀਤੀ ਆ ਜਾਂ ਤੇ ਇੱਕ ਰੀਲਾਂ ਦੇਖਣ ਲੱਗ ਗਈ। ਤੁਹਾਨੂੰ ਵੀ ਪਤਾ ਹੀ ਹੈ ਨਾ, ਜਦੋਂ ਆਪਾਂ ਹਨਾ ਫੋਨ ਚੱਕ ਲੈਂਦੇ ਹਾਂ ਹਨਾ, ਇੰਸਟਾਗ੍ਰਾਮ ਚਲਾ ਲੈਂਦੇ ਹਾਂ, ਰੀਲ ਵਗੈਰਾ ਦੇਖਦੇ ਹਾਂ, ਤੇ ਉਦੋਂ ਕੀ ਹੁੰਦਾ ਹੈ ਜੀ, ਬਸ ਪਤਾ ਹੀ ਨਹੀਂ ਲੱਗਦਾ ਹੈਗਾ ਕਿ ਕਿੰਨੇ ਤੋਂ ਕਿੰਨੇ ਵੱਜ ਗਏ। ਫਿਰ ਉਸ ਤੋਂ ਬਾਅਦ ਵਿੱਚ ਬਸ ਅਰਪਣ ਨੂੰ ਨਵਾਤਾ, ਸਿਰ ਸੁਰ ਬਾਹਤਾ ਉਹਦਾ, ਤੇ ਉਹ ਮੈਨੂੰ ਲੱਗਦਾ ਸ਼ਾਇਦ ਇੱਥੇ ਬਾਹਰ ਖੇਡੀ ਜਾਂਦੀ ਆ ਆਪਦੇ ਪਾਪੇ ਕੋਲੇ। ਉਹਦਾ ਪਾਪਾ ਲੱਗਿਆ ਹੋਇਆ ਸੀਗਾ ਪੱਠੇ ਕੁਤਰਨ, ਕਿਉਂਕਿ ਜੀ ਦੁਪਹਿਰ ਦੇ ਪੱਠੇ ਬਸ ਉਹ ਫਿਰ ਪਾ ਜਾਂਦੇ ਨੇ ਤੇ ਫਿਰ ਹਨਾ ਚਲੋ ਫਿਰ ਮੈਨੂੰ ਟੈਨਸ਼ਨ ਫਰੀ ਜਿਹੀ ਹੁੰਦੀ ਆ ਫਿਰ ਮੈਂ। ਤੇ ਬਸ ਉਹ ਅੰਦਰ ਬੰਨਣੇ ਹੁੰਦੇ ਆ ਤੇ ਫਿਰ ਆਪਾਂ ਦੁਪਹਿਰੇ ਹਨਾ 2:30 ਵਜੇ, 2-2:30 ਵਜੇ ਫਿਰ ਆਪਾਂ ਅੰਦਰ ਬੰਨ੍ਹ ਦਈਦੇ ਆ। ਤੇ ਚਲੋ ਇੰਨਾ ਕੁ ਸਹਾਰਾ ਹੋ ਜਾਂਦਾ ਹੈ ਮੈਨੂੰ ਵੀ, ਕਿਉਂਕਿ ਜੀ ਬਸ ਉਹ ਪਾ ਜਾਂਦੇ ਨੇ ਪੱਠੇ ਪੁੱਠੇ ਖੁਰਲੀ ਦੇ ਵਿੱਚ ਹਨਾ, ਹੁਣ ਬਸ ਪਾਣੀ ਪਿਲਾ ਕੇ ਬਾਹਰ ਕੱਢ ਦੇਣਗੇ। ਤੇ ਬਸ ਮੈਂ ਹੁਣ ਆਪਦਾ ਇੱਧਰਲਾ ਰਸੋਈ ਦਾ ਕਰਨ ਲੱਗੀ ਆ ਤੇ ਭਾਂਡੇ ਭੁੰਡੇ ਮਾਂਜੂਗੀ, ਨਾਲੇ ਆਟਾ ਗੁੰਨਣ ਵਾਲਾ ਪਿਆ ਹਜੇ ਆਪਣਾ, ਕਿਉਂਕਿ ਬਸ ਰਾਤ ਵਾਲਾ ਥੋੜਾ ਜਿਹਾ ਪਿਆ ਸੀਗਾ ਆਟਾ ਤੇ ਕਾਲਵੀ ਨੂੰ ਬਸ ਰੋਟੀ ਬਣਾ ਕੇ ਆਪਾਂ ਤੋਰਤਾ। ਮੈਨੂੰ ਲੱਗਦਾ ਦੇਖੀ ਜਾਨੂੰ ਮੇਰਾ ਕੰਮ ਨਿਬੜਨਾ, ਦੇਖੀ ਜਾਨੂੰ ਕਾਲਵੀ ਉਹਨਾਂ ਨੇ ਦੁਬਾਰਾ ਵੀ ਆ ਜਾਣਾ ਹੈ ਸਕੂਲੋਂ। ਇੱਕ ਹਨਾ ਹਾਂ ਇੱਕ ਪਤਾ ਨਹੀਂ ਇਹ ਚੀਜ਼ ਕਾਹਤੋਂ ਹੁੰਦੀ ਹੈ ਨਾ ਕਿ ਰਾਤ ਨੂੰ ਚਾਹੇ ਸਾਰਾ ਕੰਮ A to Z ਕਰਕੇ ਪੈ ਜਾਓ ਆਪਾਂ, ਦੇਖ ਲਓ ਮੈਂ ਸਾਰੇ ਭਾਂਡੇ ਭੁੰਡੇ ਮਾਂਜ ਕੇ ਹਨਾ ਪਈ ਆਂ, ਤੇ ਸਵੇਰ ਨੂੰ ਓਨਾ ਜ਼ਿਆਦਾ ਫੇਰ ਛਿੰਕ ਭਰ ਜਾਂਦਾ, ਸਮਝ ਤੋਂ ਬਾਹਰ ਆ ਕੰਮ ਹਨਾ। ਹਾਂ ਜਿੰਨਾ ਮਰਜ਼ੀ ਨਿਬੇੜ ਕੇ ਪੈ ਜਾਓ ਸਾਰਾ ਕੰਮ, ਸਵੇਰ ਨੂੰ ਉੱਠਦੇ ਫੇਰ ਓਨਾ ਹੀ ਜ਼ਿਆਦਾ ਸ਼ੁਰੂ ਤੋਂ ਸਟਾਰਟਿੰਗ ਕਰਨਾ ਪੈਂਦਾ ਹੈ। ਤੇ ਇਹ ਦੱਸਿਓ ਵੀ ਚੀਜ਼ ਇਹ ਤੁਹਾਡੇ ਨਾਲ ਵੀ ਹੁੰਦੀ ਹੈ ਕਿ ਮੇਰੇ ਨਾਲ ਹੀ ਇਕੱਲੀ ਨਾਲ ਹੁੰਦੀ ਹੈ ਵੀ ਹਾਂ ਆਪਾਂ ਰਾਤ ਨੂੰ ਸਾਰਾ ਕੰਮ ਕਰਕੇ ਪੈਂਦੇ ਤੇ ਸਵੇਰ ਨੂੰ ਜਦੋਂ ਉੱਠਦੇ ਫੇਰ ਉੱਥੋਂ ਸ਼ੁਰੂ ਤੋਂ ਹੀ ਸਟਾਰਟਿੰਗ ਕਰਨਾ ਪੈਂਦਾ ਹੈ। ਝਾੜੂ ਲਾ ਲਓ, ਪੋਚੇ ਲਾ ਲਓ, ਭਾਂਡੇ ਮਾਂਜ ਲਓ, ਬੱਚਿਆਂ ਨੂੰ ਨਵ੍ਹਾ ਲਓ, ਆਪ ਨਹਾ ਲਓ ਬਸ, ਤੇ ਧਾਰਾਂ ਕੱਢ ਲਓ।
ਬਸ ਇਹੀ ਸਾਰੀ ਦਿਹਾੜੀ ਰੂਟੀਨ ਬਸ ਇਹੀ ਚੱਲੀ ਜਾਂਦੀ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ। ਤੇ ਸ਼ਾਮ ਨੂੰ ਦੇਖੋ ਸਾਰਾ ਕੰਮ ਨਿਬੇੜ ਕੇ ਪਈਦਾ ਤੇ ਸਵੇਰੇ ਉੱਠਦੇ ਫੇਰ ਓਨਾ ਜ਼ਿਆਦਾ ਹੋ ਜਾਂਦਾ ਵਾ। ਤੇ ਪਤਾ ਨਹੀਂ ਜੀ ਕੀ ਆਪਾਂ ਕਹਿ ਦਿੰਦੇ ਹਾਂ, ਹਾਂ ਇਹ ਰੱਬ ਦੀ ਰੀਤ ਬਣਾਈ ਹੋਈ ਆ। ਤੇ ਚਲੋ ਬਾਕੀ ਕੋਈ ਗੱਲ ਨਹੀਂ ਜੀ, ਹਨਾ। ਜਦੋਂ ਆਪਾਂ ਕਹਿ ਦਿੰਦੇ ਹਾਂ ਕਿ ਆਪਾਂ ਭਾਂਡਿਆਂ ਦੇ ਵਿੱਚ ਰੋਟੀ ਖਾਵਾਂਗੇ ਤੇ ਜ਼ਰੂਰ ਲਿਬੜਦੇ ਹੀ ਲਿਬੜਦੇ ਆ, ਹਨਾ। ਬਾਕੀ ਕੋਈ ਗੱਲ ਨਹੀਂ ਜੀ, ਕੰਮ ਹਨਾ ਕਰਨਾ ਹੀ ਪੈਂਦਾ ਵਾ ਤੇ ਕੰਮ ਉਹਦਾ ਕਹਿਣਾ ਇਹ ਵੀ ਕਿਸਮਤ ਵਾਲਿਆਂ ਤੋਂ ਹੀ ਕਰ ਹੁੰਦਾ ਆ, ਹਨਾ। ਤੇ ਬਾਕੀ ਬਸ ਜੀ ਮੈਂ ਹੁਣ ਭਾਂਡੇ ਭੁੰਡੇ ਮਾਂਜ ਲਵਾਂ ਤੇ ਮੈਂ ਆਟਾ ਉਟਾ ਗੁੰਨਣਾ ਹਜੇ, ਨਾਲੇ ਆਟਾ ਉਟਾ ਗੁੰਨ ਲਾਂ ਫਟਾਫਟ, ਕਿਉਂਕਿ ਫਿਰ ਕਾਲਵੀ ਦੇ ਪਾਪਾ ਨੇ ਤਿਆਰ ਹੋ ਜਾਣਾ, ਉਹਨਾਂ ਨੇ ਕਹਿਣਾ ਤੁਸੀਂ ਫਟਾਫਟ ਮੈਨੂੰ ਰੋਟੀ ਦੇ ਦੇ ਬਣਾ ਕੇ। ਤੇ ਮੈਂ ਹੁਣ ਬਾਅਦ ਵਿੱਚ ਤੁਹਾਨੂੰ ਮਿਲਦੀ ਹਾਂ ਤੇ ਮੈਂ ਰੋਟੀ ਰੂਟੀ ਪਕਾ ਦੇਵਾਂ ਤੇ ਨਾਲੇ ਭਾਂਡੇ ਮਾਂਜ ਦੇਵਾਂ। ਤੇ ਬਾਅਦ ਵਿੱਚ ਫਿਰ ਹਨਾ ਜੋ ਵੀ ਆਪਾਂ ਤੋਂ ਕਲਿੱਪਾਂ ਲਈਆਂ ਗਈਆਂ ਆਪਾਂ ਉਹ ਜ਼ਰੂਰ ਲਵਾਂਗੇ ਤੇ ਨਾਲੇ ਅਰਪਣ ਨੂੰ ਮਿਲਾਉਂਦੇ ਆ ਤੁਹਾਡੇ ਨਾਲ। ਤੇ ਆ ਜਾਵੇ ਉਹ ਉੱਧਰ ਆ ਤੇ ਮੈਂ ਹਨਾ ਜਾਨੂੰ ਫਟਾਫਟ ਆਟਾ ਗੁੰਨ ਲਵਾਂ, ਕਿਉਂਕਿ ਫਿਰ ਜਦੋਂ ਮੈਂ ਆਟਾ ਗੁੰਨਦੀ ਆ, ਜੇ ਉਹ ਘਰੇ ਹੁੰਦੀ ਆ ਹਨਾ, ਫਿਰ ਉਹ ਆਟੇ ਦੇ ਵਿੱਚ ਹੀ ਕਹੀ ਜਾਂਦੀ ਆ ਮੈਂ ਗੁੰਨਣਾ, ਮੈਂ ਗੁੰਨਣਾ। ਹੁਣ ਉਹ ਉੱਧਰ ਗਈ ਹੋਈ ਆ ਤੇ ਚਲੋ ਮੈਂ ਹੁਣ ਜਾਨੂੰ ਆਟਾ ਉਟਾ ਗੁੰਨ ਲਾਂ ਤੇ ਫਿਰ ਆਪਾਂ ਤੁਹਾਨੂੰ ਬਾਅਦ ਵਿੱਚ ਫਿਰ ਮਿਲਦੇ ਆ। ਲਓ ਜੀ। ਹਾਂ ਪੁੱਤ, ਕਾਕੇ ਦੇਖਣੇ ਆ? ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਓ। ਬੁਲਾ ਦੇ। ਚੰਗਾ ਫਿਰ ਇਹਦੇ ਚ ਬੁਲਾ ਦੇ। ਬੁਲਾਈ ਅਰਪਣ, ਕਿਵੇਂ ਕਰਦਾ ਹੁੰਦਾ, ਬੁਲਾਈ। ਸਤਿ ਸ਼੍ਰੀ ਅਕਾਲ ਬੁਲਾ ਦੇ। ਨਾ ਫੇਰ ਮੈਂ ਨਹੀਂ ਗਿਆ ਫਿਰ ਦੇ ਦੇ।
ਬੱਚੀ ਆਈ।
ਹੈਂ? ਬੱਚੀ ਆ ਗਈ।
ਬੱਚੀ ਆਈ।
ਚੰਗਾ ਫਿਰ ਸਤਿ ਸ਼੍ਰੀ ਅਕਾਲ ਵੀ ਬੁਲਾ ਦੇ। ਸਤਿ ਸ਼੍ਰੀ ਅਕਾਲ ਬੁਲਾ ਦੇ ਫਿਰ। ਛੇਤੀ ਕਰ। ਭੱਜ। ਇਹ ਗਧਾ ਬੰਦਾ ਭੱਜ ਲਿਆ। ਹਾਏ ਮੈਂ ਕਿ ਟੁੱਟ ਜੂ, ਹਾਏ ਮੈਂ ਕਿ ਟੁੱਟ ਜੂ। ਲਿਆਉਣੀ ਆ। ਹੁਣ ਬੁਲਾ, ਸਤਿ ਸ਼੍ਰੀ ਅਕਾਲ ਬੁਲਾ ਦੇ। ਦੇਖ ਲੈ ਮਾਈਕ ਲੈ ਕੇ ਭੱਜ ਗਈ ਹੁਣ। ਬੁਲਾ ਦੇ ਸਤਿ ਸ਼੍ਰੀ ਅਕਾਲ। ਹੋ ਜਾਂਦੀ ਉਧਰ ਹੀ। ਭੱਜ ਲਈ। ਆਨੀ ਆਨੀ ਆ ਮੈਂ, ਖੜ ਜਾ। ਗਈ, ਭੱਜ ਗਈ। ਲਓ ਜੀ, ਹੁਣ ਇੱਥੇ ਆਪਾਂ ਚੁਕਾ ਦਈਏ ਪੱਠੇ ਪਹਿਲਾਂ, ਫਿਰ ਰੋਟੀ ਰੂਟੀ ਬਣਾਉਣੇ ਆ ਉੱਧਰ ਜਾ ਕੇ ਬਾਅਦ ਚ। ਹਾਂਜੀ ਪੁੱਤ, ਕੀ ਆ? ਕੀ ਆ? ਹੈਂ? ਬਾਲ ਕਿੱਥੇ ਆ? ਦੇਖ ਤਾਂ। ਇਹ ਭਾਈ ਕੁੜੀ ਦੀ ਬਾਲ ਖੋ ਗਈ ਹੁਣ। ਮਸਲਾ ਥੋੜਾ ਜਿਹਾ ਗੰਭੀਰ ਹੋ ਚੁੱਕਿਆ। ਹਾਂ, ਦਵਾਂ ਕੱਢ ਕੇ ਦਿੰਨੀ ਆ ਫਿਰ। ਲੈ ਬੱਚੇ ਨੂੰ। ਉਹ ਕਿੱਥੇ ਸਿੱਟੀ ਆ ਤਾਂ? ਉਹ ਬੜਿਆ ਛੋਟੀ ਜੀ ਆ ਤਾਂ। ਆਹ ਵਾਲੀ ਇਹਦੀ ਛੋਟੀ ਜੀ ਹੈ। ਤੇਰੀ ਵੱਡੀ ਬਾਲ ਕਿੱਥੇ ਆ? ਇਹ ਤਾਂ ਛੋਟੀ ਆ, ਵੱਡੀ ਕੀ ਪੁੱਛਦਾ ਪੁੱਤ ਕਿੱਥੇ ਆ?
ਕਿੱਥੇ? ਝੂਠਾ ਹੈ ਨਹੀਂ ਗਿਆ ਤਾਂ ਤੂੰ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ, ਦੇਖ ਲੈ ਅੱਜ ਬੁਲਾ ਦੇ। ਹੈਂ ਨਾ ਕਹਿੰਦੀ ਸਿਰ ਮਾਰਦੀ ਜਾਂਦੀ। ਚੰਗਾ ਫਿਰ ਉਰੇ ਆ, ਉਰੇ ਮੇਰੇ ਕੋਲ ਆ ਤੇ ਮਾਈਕ ਦਮਾ, ਆ ਜਾ। ਦੇਖੀ ਦੇਖੀ ਹੁਣ ਆ ਗਈ। ਆ ਜਾ ਮਾਈਕ ਦਮਾ ਦਮਾ। ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ। ਦੇਖੀ ਪੱਕੀ ਢੀਠ ਆ। ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ, ਫਿਰ ਮਾਈਕ ਦਊਂ। ਹਾਂ ਉਹ ਪਈ ਆ, ਜਾ ਲਿਆ ਚੱਕ ਕੇ, ਚੱਕ ਲਿਆ ਜਾ, ਜਾ ਲਿਆ ਚੱਕ ਕੇ ਬਾਲ। ਭੱਜ ਕੇ ਜਾ, ਭੱਜਿਆ ਭੱਜਿਆ ਲਿਆ ਚੱਕ ਲਿਆ, ਭੱਜ ਕੇ ਆ ਜਾ, ਭੱਜਿਆ। ਹੈਂ ਕਿੱਥੇ ਛੋਟੀ? ਛੋਟੀ ਵੀ ਵੱਡੀ ਹੈਂ? ਸੋਟੀ ਸੋਟੀ ਕੀ ਕਰਨੀ ਆ? ਐ ਬਾਲ ਮਾਰਨੀ ਆ ਸੋਟੀ ਨਾਲ। ਭਾਈ ਹੁਣ ਇਹਨੂੰ ਸੋਟੀ ਵੀ ਦੇ ਦੋ। ਪਤਾ ਨਹੀਂ ਹੁਣ ਪੁੱਤ ਮੇਰੇ ਕੋਲ ਹੈ ਨਹੀਂ ਗੀ ਸੋਟੀ। ਹਾਂ ਇਹ ਮਾਰਨੀ ਆ। ਅੱਛਾ ਠੀਕ ਹੈ, ਚੰਗਾ ਫਿਰ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ। ਓ ਬਾਦੇ। ਹਾਂ ਬੋਲ ਤਾਂ ਆ ਗਈ। ਸਤਿ ਸ਼੍ਰੀ ਅਕਾਲ।
ਆ ਗਲਾਸ ਪਾਣੀ ਦਾ ਪਾਣੀ ਦਾ ਗਲਾਸ ਆ ਵੀ ਚੱਕ।
ਛੱਡ।
ਅਰੇ ਓਏ ਉਹ ਮੱਟੂ ਬੰਦੇ।
ਲਓ ਜੀ ਡੈਡੀ ਹੁਣੀ ਇੱਧਰ ਖਾਣ ਲੱਗੇ ਰੋਟੀ।
ਹੋਰ।
ਆ ਜਾ, ਚੱਲ ਬਸ ਹੁਣ ਇੱਥੇ ਖੇਲ ਲੈ ਚੰਗਾ। ਹਾਂਜੀ ਲਓ ਜੀ ਆਪਾਂ ਪੱਠੇ ਵਗੈਰਾ ਚਕਾਏ ਤੇ ਪਹਿਲਾਂ ਮੈਂ ਆਟਾ ਗੁੰਨਦੀ ਸੀਗੀ ਤੇ ਹੁਣ ਨਾਲ ਹੀ ਆਪਾਂ ਮੈਂ ਕਿਹਾ ਚੱਲ ਮੈਂ ਦੁੱਧ ਗਰਮ ਧਰ ਲੈਂਦੀ ਹਾਂ। ਦੁੱਧ ਵੀ ਆਪਾਂ ਪਾਉਣ ਲਾਉਂਦੇ ਹਾਂ ਕਿਉਂਕਿ ਜੀ ਹੈ ਨਾ ਫਿਰ ਖਰਾਬ ਹੋ ਜਾਂਦਾ। ਜੇ ਮੇਰੀ ਆਦਤ ਆ ਹੈ ਨਾ, ਮੈਂ ਹਮੇਸ਼ਾ ਉਬਾਲੀ ਦੇ ਕੇ ਰੱਖਦੀ ਹੁੰਦੀ ਹਾਂ। ਬਸ ਇੱਥੇ ਨਾਲ ਹੀ ਹੁਣ ਆਪਾਂ ਰੋਟੀ ਬਣਾ ਲਾਂਗੇ, ਨਾਲੇ ਮੈਂ ਜਦੀ ਨਾਲ ਦੀ ਨਾਲ ਹੀ ਦੁੱਧ ਗਰਮ ਕਰ ਲਾਂਗੇ। ਤੇ ਬਸ ਹੁਣ ਦੁੱਧ ਗਰਮ ਕਰ ਲਈਏ ਤੇ ਨਾਲੇ ਬਣਾ ਲਈਏ ਜੀ ਰੋਟੀ ਤੇ ਫਿਰ ਬਾਅਦ ਚ ਫਿਰ ਤੁਹਾਨੂੰ ਮਿਲਦੇ ਆ। ਹਾਂ ਪੁੱਤ। ਚੱਲਦਾ ਨਹੀਂ?
ਕਿਹਨੂੰ ਕੁੱਟੂ ਸੋਨੀ?
ਕਿਉਂ, ਕੀ ਕਰਦੀ ਆ ਫਿਰ ਤੂੰ? ਹੈਂ ਤੈਨੂੰ ਕਾਹਤੇ ਕੁੱਟੂ?
ਕਿਉਂ ਕਾਹਤੋਂ ਕੁੱਟੂ?
ਕੌਣ ਕੁੱਟੂ ਤੈਨੂੰ ਅਰਪਨ? ਹੈਂ ਓ ਕੌਣ ਕੁੱਟੂਗਾ ਤੈਨੂੰ ਪਹਿਲਾਂ ਦੱਸ।
ਮਨੂ।
ਹਾਂ ਕੌਣ ਕੁੱਟੂ ਤੈਨੂੰ?
ਅਨੂ।
ਕੌਣ?
ਅਨੂ।
ਆਹੋ ਤੈਨੂੰ ਕੌਣ ਕੁੱਟੂ ਦੱਸ ਤਾਂ ਸਹੀ। ਮੈਨੂੰ ਮੈਨੂੰ ਕਰੀ ਜਾਂਦੀ ਆ ਪਹਿਲਾਂ ਕਹਿੰਦੀ।
ਕੌਣ ਕੁੱਟੂਗਾ?
ਮਨੂ।
ਲਓ ਜੀ ਸੰਗਤਾਂ ਇੱਧਰ ਹੋ ਗਈ ਰੈਡੀ ਤੇ ਚੱਲੇ ਨੇ ਜੀ ਕੰਮ ਤੇ। ਤੇ ਬਸ ਹੁਣ ਆਪਣਾ ਫੋਨ ਭੱਜ ਜਾਣਾ। ਅੱਜ ਛੋਟੀ ਜਿਹੀ ਵੀਡੀਓ ਹੀ ਬਣੀ ਅੱਜ, ਕੋਈ ਇੰਨੀ ਜ਼ਿਆਦਾ ਖਾਸ ਵੀ ਨਹੀਂ ਬਣੀ ਹੈਗੀ। ਤਾਂ ਇੰਨੀ ਕੁ ਨੂੰ ਮੈਂ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਫੁੱਲ ਵਾਚ ਕਰਿਓ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਓ ਜੀ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆ। ਇੱਧਰ ਮੂੰਹ ਅੱਡੇ ਆ।
ਤੇ ਹਾਂਜੀ, ਹੁਣ ਇਹਨਾਂ ਨੇ ਚੱਲ ਜਾਣਾ ਕੰਮ ਤੇ, ਤੇ ਫੋਨ ਆਪਦਾ ਨਾਲ ਲੈ ਜਾਣਾ ਵਾ। ਤੇ ਬਸ ਹੁਣ ਇਸ ਤੋਂ ਬਾਅਦ ਵਿੱਚ ਆਪਣੀ ਕੋਈ ਵੀ ਸ਼ੂਟ ਨਹੀਂ ਹੋਣਾ ਹੈਗਾ। ਤੇ ਬਾਕੀ ਮਿਲਦੇ ਆ ਜੀ ਹੋਰ ਨਵੀਂ ਵੀਡੀਓ ਦੇ ਨਾਲ, ਜਦ ਤੱਕ ਦੇ ਲਈ ਬਾਏ ਬਾਏ।